ਆਂਗਨਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਫ ਆਰ ਐਸ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਕੇਵਾਈਸੀ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਆਂਗਨਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਰਾਬ ਖਾਣੇ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਓਟੀਪੀ ਲੈਣ ਤੇ ਕਿਸੇ ਲਾਭਪਾਤਰੀ ਦੇ ਨੁਕਸਾਨ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਲਾਭਪਾਤਰੀਆਂ ਨੂੰ ਗੰਦਾ ਖਾਣਾ ਦੇਣ ਤੇ ਕੋਈ ਲਾਭਪਾਤਰੀ ਬਿਮਾਰ ਹੋਣ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਆਂਗਣਵਾੜੀ ਵਰਕਰਾਂ ਦਾ ਹੱਕ ਇੱਥੇ ਰੱਖ। ਆਂਗਣਵਾੜੀ ਵਰਕਰਾਂ ਹੈਲਪਰਾਂ ਦਾ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਆਂਗਣਵਾੜੀ ਵਰਕਰਾਂ ਨਾਲ ਕੀਤਾ ਵਾਅਦਾ ਪੂਰਾ ਕਰੋ, ਪੂਰਾ ਕਰੋ, ਪੂਰਾ ਕਰੋ। ਮਾਨ ਭੱਤਾ ਦੁੱਗਣਾ ਕਰੋ, ਦੁੱਗਣਾ ਕਰੋ, ਦੁੱਗਣਾ ਕਰੋ।
ਦੀ ਹੈ। ਮੈਂ ਕਿਹਾ ਜੀ ਅੱਜ ਕੱਲ ਤਾਂ ਬੀਜੇਪੀ ਦੀ ਹੈ, ਪਹਿਲਾਂ ਬੀਜੇਪੀ ਦੀ ਨਹੀਂ ਸੀ। ਕਹਿੰਦਾ ਪਹਿਲਾਂ ਕਿਹੜੀ ਪਾਰਟੀ ਦੀ ਸੀ? ਮੈਂ ਕਿਹਾ ਮੁਕਤੀ ਮੋਰਚੇ ਦੀ ਸੀ। ਫਿਰ ਫਿਰ ਤਾਂ ਮੇਰੇ ਨਾਲ ਐਮਪੀ ਰਹੀ ਹੋਣੀ। ਮੈਂ ਕਿਹਾ ਹਾਂਜੀ, ਕੋਡਰਮਾ ਤੋਂ ਐਮਪੀ ਸੀ। ਤਾਂ ਮਤਲਬ ਅਧਿਕਾਰੀਆਂ ਦੀ ਅੱਖਾਂ ਖੁੱਲੀਆਂ ਰਹਿ ਗਈਆਂ ਕਿ ਅਸੀਂ ਆਪਣੇ ਆਲੇ ਦੁਆਲੇ ਦੀ ਕੰਪਲੀਟ ਜਾਣਕਾਰੀ ਰੱਖਦੇ ਹਾਂ। ਸਾਡੀ ਮਿਨਿਸਟਰ ਹੈ ਜਿਹੜੀ ਕੌਣ ਹੈ, ਕਿਹੜੀ ਪਾਰਟੀ ਬਦਲ ਕੇ। ਲੋਕਾਂ ਕੋਲੇ ਮੋਬਾਈਲ ਹੀ ਨਹੀਂ ਹੋਣੇ, ਲਾਭਪਾਤਰੀਆਂ ਕੋਲੇ, ਉਹਨਾਂ ਕੋਲੇ ਤਾਂ ਮੋਬਾਈਲ ਹੀ ਨਹੀਂ ਹੋਣੇ, ਉਹ ਕਿੱਦਾਂ ਓਟੀਪੀ ਦੇਣਗੇ? ਉਹ ਫਿਰ ਮੈਂ ਮੈਂ ਸੈਕਟਰੀ ਮੈਡਮ ਨੇ ਵੀ ਕਿਹਾ ਵੀ ਜੀ ਸਾਨੂੰ ਵੀ ਇਹਨਾਂ ਨੇ ਬੇਸਿਕ ਗੱਲਾਂ ਦੱਸੀਆਂ, ਹਰ ਮਹੀਨੇ ਮੰਤਰੀ ਮੈਡਮ ਮੀਟਿੰਗ ਲੈਂਦੀ ਇਹਨਾਂ ਦੀ, ਵੀ ਸਾਨੂੰ ਇਹਨਾਂ ਨੇ ਦੱਸਿਆ ਹੈ ਤੇ ਅਸੀਂ ਦਿੱਲੀ ਨੂੰ ਵੀ ਗੱਲ ਕੀਤੀ ਹੈ ਵੀ ਇਹ ਨੀਚੇ ਹੈ ਜਿਹੜੀ ਮੁਸ਼ਕਿਲ ਆ ਰਹੀ ਹੈ ਵੀ ਮੋਬਾਈਲ ਵਾਲੀ।
ਹਾਂਜੀ, ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਆ, ਕਿਸ ਸੰਬੰਧ ਵਿੱਚ ਹੋਈ ਆ, ਕੀ ਤੁਹਾਡੀ ਮੰਗ ਆ?
ਅੱਜ ਸਾਡੀ ਜਿਹੜੀ ਮੀਟਿੰਗ ਹੈ, ਉਹ ਸਾਨੂੰ ਮੁੱਖ ਮੰਤਰੀ ਜੀ ਵੱਲੋਂ ਸਾਨੂੰ ਸੱਦਿਆ ਗਿਆ ਸੀ ਮੀਟਿੰਗ ਕਰਨ ਦੇ ਲਈ, ਤੇ ਇਹ ਸਾਡਾ ਚਾਰ ਜੂਨ ਤੇ ਛੇ ਜੂਨ ਨੂੰ ਅ, ਲੁਧਿਆਣੇ ਦੇ ਵਿੱਚ ਪ੍ਰੋਟੈਸਟ ਸੀਗਾ। ਉਸ ਪ੍ਰੋਟੈਸਟ ਦੇ ਦੌਰਾਨ ਸਾਡੇ ਕੈਬਨਿਟ ਮੰਤਰੀ ਕੁਲਦੀਪ ਧਾਰੀਵਾਲ ਜੀ ਆਏ ਸੀਗੇ, ਮੰਗ ਪੱਤਰ ਲੈ ਕੇ ਗਏ ਸੀ ਤੇ ਉਹ ਅੱਜ ਦੀ ਮੀਟਿੰਗ ਸਾਨੂੰ ਫਿਕਸ ਕਰਕੇ ਦੇ ਕੇ ਗਏ ਸੀਗੇ, ਚਿੱਠੀ ਦੇ ਕੇ ਗਏ ਸੀਗੇ ਕਿ ਸੀਐਮ ਸਾਹਿਬ ਨਾਲ ਮੀਟਿੰਗ ਹੋਊਗੀ। ਉਸ ਦੇ ਤਹਿਤ ਅੱਜ ਮੀਟਿੰਗ ਹੋਈ ਹੈ ਫਿਲੌਰ ਦੀ ਜਿਹੜੀ ਪੁਲਿਸ ਅਕੈਡਮੀ ਹੈ ਉਸ ਦੇ ਵਿੱਚ, ਤੇ ਉਸ ਦੇ ਵਿੱਚ ਸਾਡੇ ਵਿਭਾਗ ਦੇ ਮੰਤਰੀ ਸੀਗੇ ਬਲਜੀਤ ਕੌਰ ਜੀ, ਸਾਡੇ ਵਿਭਾਗ ਦੇ ਸੈਕਟਰੀ ਸੀਗੇ ਮੈਮ ਰਾਜੀ ਸ੍ਰੀਵਾਸਤਵ ਜੀ ਔਰ ਬਾਕੀ ਉੱਚ ਅਧਿਕਾਰੀ ਨਾਲ ਸੀਗੇ ਤੇ ਫਾਈਨੈਂਸ ਵਿਭਾਗ ਦੇ, ਪਰਸੋਨਲ ਵਿਭਾਗ ਦੇ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੇ ਉੱਚ ਅਧਿਕਾਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸੀਗੇ। ਪਰ ਹੈਲਥ ਇਸ਼ੂ ਹੋਣ ਦੇ ਕਾਰਨ ਮੁੱਖ ਮੰਤਰੀ ਜੀ ਜਿਹੜੇ ਆਨਲਾਈਨ ਅ, ਸਾਡੇ ਨਾਲ ਮਤਲਬ ਵੀਸੀ ਤੇ ਜੁੜੇ ਸੀਗੇ, ਮੀਟਿੰਗ ਉਹਨਾਂ ਨੇ ਸਾਡੇ ਨਾਲ ਵੀਸੀ ਤੇ ਕੀਤੀ ਹੈ ਤੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਜਿਹੜੇ ਐਫਆਰਐਸ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਡਾ ਪ੍ਰੋਟੈਸਟ ਚੱਲ ਰਿਹਾ ਹੈ, ਕਿਉਂਕਿ ਐਫਆਰਐਸ ਇੱਕ ਬਹੁਤ ਬੜਾ ਮੁੱਦਾ ਹੈ, ਉਸ ਦੇ ਲਈ ਆਂਗਨਵਾੜੀ ਹੈਲਪਰ ਵਰਕਰ ਦੇ ਨਾਲ ਨਾਲ ਜਿਹੜਾ ਸਾਡਾ ਲਾਭਪਾਤਰੀ ਹੈ, ਉਸ ਦੇ ਵੀ ਬਹੁਤ ਵੱਡਾ ਹਮਲਾ ਹੈ, ਕਿਉਂਕਿ ਜੇਕਰ ਉਸਨੇ ਛੇ ਸੌ ਗ੍ਰਾਮ ਰਾਸ਼ਨ ਲੈਣਾ ਹੈ ਤਾਂ ਉਸ ਦੇ ਲਈ ਉਸਨੇ ਐਂਡਰੋਇਡ ਫੋਨ ਖਰੀਦਣਾ ਹੋਵੇਗਾ, ਸਮਾਰਟਫੋਨ ਖਰੀਦਣਾ ਹੋਏਗਾ ਤੇ ਉਹਦੀ ਮਜਬੂਰੀ ਹੋਵੇਗੀ, ਨਹੀਂ ਤਾਂ ਉਸਦਾ O T P ਨਹੀਂ ਆਏਗਾ, ਉਸ ਨੂੰ ਕਵਰ ਨਹੀਂ ਕਰ ਪਾਏਗਾ, ਈ ਕੇਵਾਈਸੀ ਨਹੀਂ ਹੋ ਪਾਏਗਾ। ਸਾਡੀ ਮੰਗ ਇਹੀ ਹੈ ਕਿ ਜਿਹੜੀ ਗਰਾਊਂਡ ਦੀ ਪ੍ਰੋਬਲਮ ਹੈ, ਰਿਐਲਿਟੀ ਹੈ, ਵੀ ਉਸ ਨੂੰ ਜਾਣਿਆ ਜਾਵੇ ਔਰ ਅਲਟਰਨੇਟ ਦਿੱਤਾ ਜਾਵੇ। ਤੇ ਸਾਨੂੰ ਭਰੋਸਾ ਦਵਾਇਆ ਮੁੱਖ ਮੰਤਰੀ ਨੇ ਕਿ ਮੈਂ ਸੈਂਟਰ ਦੇ ਮਿਨਿਸਟਰ ਨਾਲ ਗੱਲ ਕਰੂੰਗਾ, ਟਾਈਮ ਵੀ ਲਵਾਂਗਾ, ਤੁਹਾਡੀ ਮੰਤਰੀ ਨੂੰ ਨਾਲ ਲੈ ਕੇ ਜਾਵਾਂਗੇ, ਗੱਲ ਵੀ ਕਰਾਂਗੇ ਔਰ ਤੁਸੀਂ ਡਰਾਫਟ ਬਣਾਉਣ 'ਚ ਮਦਦ ਵੀ ਕਰਿਓ। ਔਰ ਬਾਕੀ ਸਾਡਾ ਜਿਹੜਾ ਗ੍ਰੈਚੁਇਟੀ ਅਪ੍ਰੈਲ ਦੋ ਹਜ਼ਾਰ ਬਾਈ ਦਾ ਆਰਡਰ ਹੈ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਵੀ ਏਜੀ ਕੋਲੇ ਅਸੀਂ ਫਾਈਲ ਭੇਜੀ ਹੋਈ ਹੈ ਔਰ ਆਪਣੇ ਵੱਲੋਂ ਅਸੀਂ ਪੋਜ਼ਿਟਿਵ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਇਹ ਲਾਗੂ ਕੀਤਾ ਜਾਵੇ। ਤੇ ਬਾਕੀ ਜਿਹੜੀ ਹੋਰ ਸਾਡੇ ਡਿਪਾਰਟਮੈਂਟ ਸਾਡਾ ਏਰੀਅਰ ਹੈ ਜਿਹੜਾ, ਉਹ ਏਰੀਅਰ ਵੀ ਸਾਡਾ ਡਿਊ ਹੈ ਜੇ ਸਤਾਰਾਂ ਮਹੀਨਿਆਂ ਦਾ। ਤੇ ਸਾਡਾ ਮੋਬਾਈਲ ਦੇ ਬਿੱਲ ਦੀ ਵੀ ਜਿਹੜੀ ਗੱਲ ਚੱਲ ਰਹੀ ਹੈ ਕਿ ਇੱਕ ਸੌ ਛਿਆਹਠ ਰੁਪਏ 'ਚ ਕੋਈ ਰਿਚਾਰਜ ਨਹੀਂ ਹੋ ਰਿਹਾ ਤੇ ਸਾਨੂੰ ਪ੍ਰੋਪਰ ਰਿਚਾਰਜ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਕੋਈ ਦਿੱਕਤ ਨਹੀਂ, ਡਿਪਾਰਟਮੈਂਟ ਪਾਲਿਸੀ ਬਣਾਵੇ, ਡਿਪਾਰਟਮੈਂਟ ਦੇ ਵੱਲੋਂ ਹੀ ਫੋਨ ਰਿਚਾਰਜ ਕੀਤਾ ਜਾਵੇ। ਤੇ ਸਾਨੂੰ ਭਰੋਸਾ ਦਿਆ ਕਿ ਪਹਿਲਾਂ ਅਸੀਂ ਥ੍ਰੀ ਜੀ ਖਰੀਦ ਰਹੇ ਸੀਗੇ ਤੇ ਸਾਨੂੰ ਪਤਾ ਲੱਗਿਆ ਕਿ ਤੁਸੀਂ ਮੀਟਿੰਗ ਪਿਛਲੀ ਮੀਟਿੰਗ ਦੱਸਿਆ ਕਿ ਥ੍ਰੀ ਜੀ ਦੇ ਵਿੱਚ ਅਪਡੇਟ ਨਹੀਂ ਹੋ ਸਕਦਾ, ਤਾਂ ਹੁਣ ਡਿਪਾਰਟਮੈਂਟ ਨੇ ਫਾਈਵ ਜੀ ਦਾ ਫੋਨ ਖਰੀਦਣ ਦਾ ਫੈਸਲਾ ਲਿਆ ਹੈ ਤੇ ਉਹ ਜਲਦੀ ਆਵੇਗਾ। ਪਰ ਸਾਡੀ ਜਥੇਬੰਦੀ ਵੱਲੋਂ ਇਹ ਕਲੀਅਰ ਕੀਤਾ ਗਿਆ ਕਿ ਜਿਹੜਾ ਡਿਪਾਰਟਮੈਂਟ ਵੱਲੋਂ ਟੌਰਚਰ ਕੀਤਾ ਜਾ ਰਿਹਾ, ਬਾਰ-ਬਾਰ ਨੋਟਿਸ ਦਿੱਤੇ ਜਾ ਰਹੇ ਹੈ, ਉਹ ਨੋਟਿਸ ਦੇਣਾ ਬੰਦ ਕੀਤਾ ਜਾਵੇ। ਜਦ ਤੱਕ ਡਿਪਾਰਟਮੈਂਟ ਵੱਲੋਂ ਕੋਈ ਪ੍ਰੋਪਰ ਯੋਜਨਾ ਨਹੀਂ ਹੈ, ਕੋਈ ਪ੍ਰੋਪਰ ਰਿਚਾਰਜ ਦਾ ਪ੍ਰਬੰਧ ਨਹੀਂ ਹੈ, ਮੋਬਾਈਲ ਨਹੀਂ ਦਿੱਤੇ ਜਾਂਦੇ ਹੈ, ਵਾਈਫਾਈ ਕਨੈਕਸ਼ਨ ਆਂਗਨਵਾੜੀ ਦੇ ਵਿੱਚ ਸਾਡੀ ਮੰਗ ਹੈ, ਲੈਪਟਾਪ ਦੀ ਸਾਡੀ ਮੰਗ ਹੈ ਤੇ ਸਾਡੇ ਲਾਭਪਾਤਰੀ ਸੇਫ ਨਹੀਂ ਹੈ। ਜੇ ਉਹਨਾਂ ਦੀ ਜਿਹੜੀ ਫੇਕ ਕਾਲਾਂ ਆ ਰਹੀਆਂ ਨੇ, ਫਰੋਡ ਕਾਲਾਂ ਆ ਰਹੀਆਂ ਨੇ, ਉਹਨਾਂ ਦੇ ਰਾਹੀਂ ਜਿਹੜਾ ਉਹਨਾਂ ਦਾ ਡਾਟਾ ਖਾਤਿਆਂ 'ਚੋਂ ਪੈਸੇ ਉਡਾਏ ਜਾ ਰਹੇ ਆ, ਉਹ ਸਾਰੀ ਅਸੀਂ ਆਪਣੀ ਗੱਲ ਦਰਜ ਕੀਤੀ ਹੈ ਔਰ ਮੁੱਖ ਮੰਤਰੀ ਨੇ ਭਰੋਸਾ ਦਿਵਾਇਆ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਚਿਰ ਚ ਹੋ ਜਾਣਗੇ?
ਮੁੱਖ ਮੰਤਰੀ ਨੇ ਭਰੋਸਾ ਦਵਾਇਆ ਕਿ ਦਸ ਦਿਨਾਂ ਤੱਕ ਮੈਂ ਇਲੈਕਸ਼ਨ ਤੋਂ ਬਾਅਦ ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਤੇ ਮੈਂ ਮੀਟਿੰਗ ਲੈਣ ਦੀ ਗੱਲ ਕਰਾਂਗਾ। ਉਹ ਕਿੰਨਾ ਮਸਲੇ ਦਾ ਹੱਲ ਹੁੰਦਾ ਅਸੀਂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਵਰਕਰ ਹੈ ਜਲੰਧਰ ਜ਼ਿਲ੍ਹੇ ਦੇ, ਸਾਡੀ ਸਾਰੀ ਟੀਮ ਹੈ ਜਿਹੜੀ ਉਹ ਅੱਜ ਆਈ ਸੀਗੀ ਸਾਡੀ ਸਪੋਰਟ ਤੇ ਕਿ ਜੇਕਰ ਮੀਟਿੰਗ ਨਹੀਂ ਹੁੰਦੀ ਹੈ, ਪਹਿਲਾਂ ਦੀ ਤਰ੍ਹਾਂ ਬੋਗਸ ਨਿਕਲ ਜਾਂਦੀ ਹੈ, ਤਾਂ ਅਸੀਂ ਪ੍ਰੋਟੈਸਟ ਦਰਜ ਕਰਾਂਗੇ। ਪਰ ਅੱਜ ਮੀਟਿੰਗ ਹੋਈ ਹੈ, ਪਰ ਉਸ ਤੋਂ ਬਾਅਦ ਅਸੀਂ ਆਪਣੀ ਜਥੇਬੰਦੀ ਦੀ ਮੀਟਿੰਗ ਦੀ ਰਿਪੋਰਟ ਕੀਤੀ ਹੈ ਔਰ ਰਿਪੋਰਟ ਕਰਕੇ ਫੈਸਲਾ ਲਿਆ ਕਿ ਜਿੰਨਾ ਚਿਰ ਸਰਕਾਰ ਵੱਲੋਂ ਸਹੀ ਤਰੀਕੇ ਨਾਲ ਇਹ ਇੱਕ ਟੈਕਨੀਕਲ ਜੋ ਹੱਲ ਕਰਨ ਦੀ ਜ਼ਰੂਰਤ ਹੈ ਉਹ ਨਹੀਂ ਕੀਤਾ ਜਾਂਦਾ, ਸਾਡਾ ਐਫਆਰਐਸ ਦਾ ਵਿਰੋਧ ਰਹੇਗਾ ਔਰ ਲਗਾਤਾਰ ਜਥੇਬੰਦੀ ਇਸ ਦੇ ਖਿਲਾਫ ਪ੍ਰੋਟੈਸਟ ਆਪਣਾ ਦਰਜ ਕਰਾਏਗੀ। ਉਹੀ ਫੈਸਲਾ ਅਸੀਂ ਅੱਜ ਇੱਥੇ ਮੀਟਿੰਗ ਕਰਕੇ ਲਿਆ।
ਚਲੋ, thank you.